ਸਮਝਦਾ ਜੀ ਵੀ ਪੰਜਾਬ ਨਾਲ ਹਮੇਸ਼ਾ ਹੀ ਧੱਕਾ ਹੁੰਦਾ ਆ, ਲੇਕਿਨ ਜਿਹੜੀ ਇਸ ਧੱਕੇ ਦੀ ਤਿਆਰੀ ਕਰ ਰਹੇ ਨੇ, ਇਹਦੇ ਨਾਲੋਂ ਉੱਤੇ ਕੋਈ ਨਹੀਂ। ਆਰਟੀਕਲ ਦੋ ਸੌ ਚਾਲੀ ਥੱਲੇ ਜਿਹੜਾ ਇਸ ਸੰਵਿਧਾਨ ਦੇ ਵਿੱਚ ਕਨਸਟੀਟਿਊਸ਼ਨ ਨੂੰ ਬਦਲਣ ਦੀ ਕੋਸ਼ਿਸ਼ ਕਰ ਰਹੇ, ਇੱਕ ਸੌ ਇਕੱਤੀਵਾਂ ਜਿਹੜਾ ਇਹਨਾਂ ਨੇ ਸੰਸ਼ੋਧਨ ਕਰਨਾ ਆ ਪਾਰਲੀਮੈਂਟ ਦੇ ਵਿੱਚ, ਇਹ ਮੈਂ ਸਮਝਦਾ ਵੀ ਐਡੀ ਵੱਡੀ ਸਾਜ਼ਿਸ਼ ਹੈ। ਅਜੇ ਤਾਂ ਹੁਣੇ ਲੜਾਈ ਲੜ ਕੇ ਹਟੇ ਅਸੀਂ ਪੰਜਾਬ ਯੂਨੀਵਰਸਿਟੀ ਦੀ, ਔਰ ਉਹਦੇ ਤੇ ਬੜੀ ਮੁਸ਼ਕਲ ਦੇ ਨਾਲ ਉਹਨਾਂ ਸਾਨੂੰ ਇੰਨਾ ਕੁ ਵਿਸ਼ਵਾਸ ਦਵਾਇਆ ਵੀ ਅਸੀਂ ਟੇਕ ਓਵਰ ਨਹੀਂ ਕਰਾਂਗੇ ਤੁਹਾਡੀ, ਅਸੀਂ ਸੈਨੇਟ ਵੀ ਬਹਾਲ ਕਰਾਂਗੇ, ਇਲੈਕਸ਼ਨਾਂ ਵੀ ਬਹਾਲ ਕਰਾਂਗੇ। ਇਹ ਪੰਜਾਬ ਦੀ ਅਮਾਨਤ ਹੈ, ਪੰਜਾਬ ਦੀ ਚੀਜ਼ ਹੈ। ਚੰਡੀਗੜ੍ਹ ਜਦੋਂ ਬਣਿਆ ਸੀ, ਇੱਥੇ ਪੰਜਾਬ ਦੇ ਪਿੰਡ ਸੀ, ਉਹਨਾਂ ਨੂੰ ਉਜਾੜਿਆ ਗਿਆ ਸੀ ਤੇ ਉਦੋਂ ਚੰਡੀਗੜ੍ਹ ਬਣਾਇਆ ਸੀ ਔਰ ਵਿਸ਼ਵਾਸ ਦਵਾਇਆ ਸੀ ਵੀ ਇਹਦੇ ਵਿੱਚ ਸਿਰਫ ਤੇ ਸਿਰਫ ਹਰਿਆਣੇ ਦਾ ਤੇ ਪੰਜਾਬ ਦਾ ਸੱਠ ਪਰਸੈਂਟ ਤੇ ਹਰਿਆਣੇ ਦਾ ਚਾਲੀ ਪਰਸੈਂਟ ਜਿਹੜਾ ਹਿੱਸਾ ਹੋਏਗਾ। ਉਹ ਹਿਸਾਬ ਨਾਲ ਬੜਾ ਵਧੀਆ ਚੱਲਦਾ ਸੀ, ਲੇਕਿਨ ਇਹਨਾਂ ਦੇ ਮਨ ਦੇ ਵਿੱਚ ਹਮੇਸ਼ਾ ਹੀ ਪੰਜਾਬ ਪ੍ਰਤੀ ਨਫ਼ਰਤ ਵੀ ਹੈ। ਇਹ ਹਮੇਸ਼ਾ ਹੀ ਸਾਨੂੰ ਚਾਹੁੰਦੇ ਨੇ ਕਿ ਇਹਨਾਂ ਨੂੰ ਦਬਾ ਕੇ ਰੱਖੀਏ ਤੇ ਇਹਨਾਂ ਨੂੰ ਕਮਜ਼ੋਰ ਕਰੀਏ ਹਰ ਲਿਹਾਜ਼ ਨਾਲ। ਇੱਕ ਗੱਲ ਮੈਂ ਕਹਿਣੀ ਦੇਣੀ ਚਾਹੁੰਦਾ, ਮੋਦੀ ਸਾਹਿਬ, ਬੀਜੇਪੀ ਵਾਲਿਆਂ ਨੂੰ ਖਾਸ ਤੌਰ ਤੇ, ਇਹ ਯੋਧੇ ਨੇ, ਸੂਰਮੇ ਨੇ ਪੰਜਾਬ ਦੇ। ਤੁਸੀਂ ਇੱਕ ਗੱਲ ਦਾ ਪੁਰਾਣੀ ਹਿਸਟਰੀ ਵੇਖ ਲਓ, ਤੁਸੀਂ ਦਿੱਲੀ ਆਜ਼ਾਦ ਕਰਕੇ ਕਿਹਨੇ ਦਿੱਤੀ ਸੀ? ਸਿੱਖਾਂ ਨੇ ਕਰਕੇ ਦਿੱਤੀ ਸੀ। ਮੁਗਲ ਰਾਜ ਤੋਂ ਤੁਹਾਨੂੰ ਜਿਹੜਾ ਸੀ ਨਾ ਖੋਹ ਕੇ ਦਿੱਤੀ ਦਿੱਲੀ, ਤੇ ਅੱਜ ਦਿੱਲੀ ਤੁਹਾਡੇ ਕੋਲ ਹੈ ਤੇ ਤੁਸੀਂ ਪੰਜਾਬ ਕੋਲ ਸਭ ਕੁਝ ਖੋਹਣਾ ਚਾਹੁੰਦੇ। ਉਹ ਉਸ ਚੀਜ਼ ਦਾ ਹੀ ਮੁਆਵਜ਼ਾ ਸਾਨੂੰ ਮੋੜ ਦਿਓ ਵੀ ਅਸੀਂ ਤੁਹਾਨੂੰ ਦਿੱਲੀ ਫਤਿਹ ਕਰਕੇ ਦਿੱਤੀ ਹੈ। ਇਹ ਗੱਲਾਂ ਜਿਹੜੀਆਂ ਨੇ ਪੁਰਾਣੀ ਹਿਸਟਰੀ ਦੀਆਂ ਨੇ, ਇਤਿਹਾਸ ਦੀਆਂ ਨੇ। ਅਸੀਂ ਚਾਹੁੰਦੇ ਹਾਂ ਵੀ ਉਸ ਇਤਿਹਾਸ ਨੂੰ ਤੁਸੀਂ ਯਾਦ ਕਰੋ ਤੇ ਸਾਡਾ ਭਲਾ ਕਰੋ। ਇਹ ਲੋਕ ਲੋੜਵੰਦ ਨੇ। ਇਸ ਵੇਲੇ ਜਿੰਨਾ ਕਿ ਇੱਥੇ ਹਾਲਾਤ ਮਾੜੇ ਨੇ ਨਾ, ਨਾ ਤੇ ਇੰਡਸਟਰੀ ਤੁਸੀਂ ਦੇ ਰਹੇ ਤੇ ਨਾ ਕੋਈ ਕਾਰਖਾਨਾ ਇਹੋ ਜਿਹਾ ਆਉਂਦਾ ਆ ਵੀ ਜਿਹਦੇ 'ਚ ਹਜ਼ਾਰਾਂ ਬੱਚੇ ਸਾਡੇ ਕੰਮ ਕਰ ਸਕਣ। ਨੌਕਰੀਆਂ ਨਹੀਂ ਮਿਲਦੀਆਂ, ਬੱਚੇ ਬਾਹਰ ਤੁਰੇ ਜਾ ਰਹੇ ਨੇ, ਉਧਰ ਵੀ ਉਹਨਾਂ ਨੂੰ ਇਸ ਵੇਲੇ ਮੁਸ਼ਕਲਾਂ ਆ ਰਹੀਆਂ ਨੇ, ਕੋਈ ਨਾ ਕੋਈ ਉਹਨਾਂ ਦੀਆਂ ਪਾਲਿਸੀਆਂ ਇੱਦਾਂ ਦੀਆਂ। ਤੇ ਮੈਂ ਤੇ ਇਹੋ ਬੇਨਤੀ ਕਰਾਂਗੇ ਵੀ ਇੰਨਾ ਵੱਡਾ ਧੱਕਾ ਜਿਹੜਾ ਹੋਣ ਜਾ ਰਿਹਾ, ਇਹ ਹੋਣਾ ਨਹੀਂ ਚਾਹੀਦਾ। ਔਰ ਮੈਂ ਪੰਜਾਬ ਨੂੰ ਵਾਸੀਆਂ ਨੂੰ ਇਹ ਵੰਗਾਰਾਂਗਾ ਵੀ ਜੇ ਧੱਕਾ ਹੁੰਦਾ ਤਾਂ ਤਕੜੇ ਹੋ ਕੇ ਆਪਾਂ ਤਕੜੇ ਹੋ ਕੇ ਇਕੱਠੇ ਕਰੀਏ। ਜਿਸ ਤਰੀਕੇ ਨਾਲ ਲੈਂਡ ਪੂਲਿੰਗ ਭਗਵੰਤ ਮਾਨ ਨੇ ਕੀਤੀ ਸੀ, ਕੇਜਰੀਵਾਲ ਨੇ ਕੀਤੀ ਸੀ, ਉਹਨੂੰ ਵੀ ਇਹਨਾਂ ਨੇ ਫਤਿਹ ਕੀਤਾ ਬੜੇ ਤਕੜੇ ਹੋ ਕੇ। ਤੇ ਪੰਜਾਬ ਦੀ ਜਿਹੜੀ ਇਹ ਰਾਜਧਾਨੀ ਹੈ ਚੰਡੀਗੜ੍ਹ, ਸਾਡਾ ਹਿੱਸਾ ਆ, ਇਹਨੂੰ ਵੀ ਅਸੀਂ ਸਾਰੇ ਰਲ ਕੇ ਇਹਨੂੰ ਅਸੀਂ ਖੋਹਣ ਨਹੀਂ ਦੇਣਾ, ਅਸੀਂ ਆਪ ਲੜਾਈ ਲੜਾਂਗੇ, ਪੂਰਾ ਯਕੀਨ। ਸਮਝਦਾ ਜੀ ਵੀ ਪੰਜਾਬ ਨਾਲ ਹਮੇਸ਼ਾ ਹੀ ਧੱਕਾ ਹੁੰਦਾ ਆ, ਲੇਕਿਨ ਜਿਹੜੀ ਇਸ ਧੱਕੇ ਦੀ ਤਿਆਰੀ ਕਰ ਰਹੇ ਨੇ, ਇਹਦੇ ਨਾਲੋਂ ਉੱਤੇ ਕੋਈ ਨਹੀਂ। ਆਰਟੀਕਲ ਦੋ ਸੌ ਚਾਲੀ ਥੱਲੇ ਜਿਹੜਾ ਇਸ ਸੰਵਿਧਾਨ ਦੇ ਵਿੱਚ ਕਨਸਟੀਟਿਊਸ਼ਨ ਨੂੰ ਬਦਲਣ ਦੀ ਕੋਸ਼ਿਸ਼ ਕਰ ਰਹੇ, ਇੱਕ ਸੌ ਇਕੱਤੀਵਾਂ ਜਿਹੜਾ ਇਹਨਾਂ ਨੇ ਸੰਸ਼ੋਧਨ ਕਰਨਾ ਆ ਪਾਰਲੀਮੈਂਟ ਦੇ ਵਿੱਚ, ਇਹ ਮੈਂ ਸਮਝਦਾ ਵੀ ਐਡੀ ਵੱਡੀ ਸਾਜ਼ਿਸ਼ ਹੈ।
ਅਜੇ ਤਾਂ ਹੁਣੇ ਲੜਾਈ ਲੜ ਕੇ ਹਟੇ ਅਸੀਂ ਪੰਜਾਬ ਯੂਨੀਵਰਸਿਟੀ ਦੀ, ਔਰ ਉਹਦੇ ਤੇ ਬੜੀ ਮੁਸ਼ਕਲ ਦੇ ਨਾਲ ਉਹਨਾਂ ਸਾਨੂੰ ਇੰਨਾ ਕੁ ਵਿਸ਼ਵਾਸ ਦਵਾਇਆ ਵੀ ਅਸੀਂ ਟੇਕ ਓਵਰ ਨਹੀਂ ਕਰਾਂਗੇ ਤੁਹਾਡੀ, ਅਸੀਂ ਸੈਨੇਟ ਵੀ ਬਹਾਲ ਕਰਾਂਗੇ, ਇਲੈਕਸ਼ਨਾਂ ਵੀ ਬਹਾਲ ਕਰਾਂਗੇ। ਇਹ ਪੰਜਾਬ ਦੀ ਅਮਾਨਤ ਹੈ, ਪੰਜਾਬ ਦੀ ਚੀਜ਼ ਹੈ। ਚੰਡੀਗੜ੍ਹ ਜਦੋਂ ਬਣਿਆ ਸੀ, ਇੱਥੇ ਪੰਜਾਬ ਦੇ ਪਿੰਡ ਸੀ, ਉਹਨਾਂ ਨੂੰ ਉਜਾੜਿਆ ਗਿਆ ਸੀ ਤੇ ਉਦੋਂ ਚੰਡੀਗੜ੍ਹ ਬਣਾਇਆ ਸੀ ਔਰ ਵਿਸ਼ਵਾਸ ਦਵਾਇਆ ਸੀ ਵੀ ਇਹਦੇ ਵਿੱਚ ਸਿਰਫ ਤੇ ਸਿਰਫ ਹਰਿਆਣੇ ਦਾ ਤੇ ਪੰਜਾਬ ਦਾ ਸੱਠ ਪਰਸੈਂਟ ਤੇ ਹਰਿਆਣੇ ਦਾ ਚਾਲੀ ਪਰਸੈਂਟ ਜਿਹੜਾ ਹਿੱਸਾ ਹੋਏਗਾ। ਉਹ ਹਿਸਾਬ ਨਾਲ ਬੜਾ ਵਧੀਆ ਚੱਲਦਾ ਸੀ। ਲੇਕਿਨ ਇਹਨਾਂ ਦੇ ਮਨ ਦੇ ਵਿੱਚ ਹਮੇਸ਼ਾ ਹੀ ਪੰਜਾਬ ਪ੍ਰਤੀ ਨਫ਼ਰਤ ਵੀ ਹੈ। ਇਹ ਹਮੇਸ਼ਾ ਹੀ ਸਾਨੂੰ ਚਾਹੁੰਦੇ ਨੇ ਕਿ ਇਹਨਾਂ ਨੂੰ ਦਬਾ ਕੇ ਰੱਖੀਏ ਤੇ ਇਹਨਾਂ ਨੂੰ ਕਮਜ਼ੋਰ ਕਰੀਏ ਹਰ ਲਿਹਾਜ਼ ਨਾਲ। ਇੱਕ ਗੱਲ ਮੈਂ ਕਹਿਣੀ ਦੇਣੀ ਚਾਹੁੰਦਾ ਮੋਦੀ ਸਾਹਿਬ, ਬੀਜੇਪੀ ਵਾਲਿਆਂ ਨੂੰ ਖਾਸ ਤੌਰ ਤੇ, ਇਹ ਯੋਧੇ ਨੇ, ਸੂਰਮੇ ਨੇ ਪੰਜਾਬ ਦੇ। ਤੁਸੀਂ ਇੱਕ ਗੱਲ ਦਾ ਪੁਰਾਣੀ ਹਿਸਟਰੀ ਵੇਖ ਲਓ, ਤੁਸੀਂ ਦਿੱਲੀ ਆਜ਼ਾਦ ਕਰਕੇ ਕਿਹਨੇ ਦਿੱਤੀ ਸੀ? ਸਿੱਖਾਂ ਨੇ ਕਰਕੇ ਦਿੱਤੀ ਸੀ। ਮੁਗਲ ਰਾਜ ਤੋਂ ਤੁਹਾਨੂੰ ਜਿਹੜਾ ਸੀ ਨਾ ਖੋਹ ਕੇ ਦਿੱਤੀ ਦਿੱਲੀ, ਤੇ ਅੱਜ ਦਿੱਲੀ ਤੁਹਾਡੇ ਕੋਲ ਹੈ ਤੇ ਤੁਸੀਂ ਪੰਜਾਬ ਕੋਲ ਸਭ ਕੁਝ ਖੋਹਣਾ ਚਾਹੁੰਦੇ। ਉਹ ਉਸ ਚੀਜ਼ ਦਾ ਹੀ ਮੁਆਵਜ਼ਾ ਸਾਨੂੰ ਮੋੜ ਦਿਓ ਵੀ ਅਸੀਂ ਤੁਹਾਨੂੰ ਦਿੱਲੀ ਫਤਿਹ ਕਰਕੇ ਦਿੱਤੀ ਹੈ। ਇਹ ਗੱਲਾਂ ਜਿਹੜੀਆਂ ਨੇ ਪੁਰਾਣੀ ਹਿਸਟਰੀ ਦੀਆਂ ਨੇ, ਇਤਿਹਾਸ ਦੀਆਂ ਨੇ। ਅਸੀਂ ਚਾਹੁੰਦੇ ਹਾਂ ਵੀ ਉਸ ਇਤਿਹਾਸ ਨੂੰ ਤੁਸੀਂ ਯਾਦ ਕਰੋ ਤੇ ਸਾਡਾ ਭਲਾ ਕਰੋ। ਇਹ ਲੋਕ ਲੋੜਵੰਦ ਨੇ। ਇਸ ਵੇਲੇ ਜਿੰਨਾ ਕਿ ਇੱਥੇ ਹਾਲਾਤ ਮਾੜੇ ਨੇ ਨਾ, ਨਾ ਤੇ ਇੰਡਸਟਰੀ ਤੁਸੀਂ ਦੇ ਰਹੇ ਤੇ ਨਾ ਕੋਈ ਕਾਰਖਾਨਾ ਇਹੋ ਜਿਹਾ ਆਉਂਦਾ ਆ ਕਿ ਜਿਹਦੇ 'ਚ ਹਜ਼ਾਰਾਂ ਬੱਚੇ ਸਾਡੇ ਕੰਮ ਕਰ ਸਕਣ। ਨੌਕਰੀਆਂ ਨਹੀਂ ਮਿਲਦੀਆਂ, ਬੱਚੇ ਬਾਹਰ ਤੁਰੇ ਜਾ ਰਹੇ ਨੇ, ਉਧਰ ਵੀ ਉਹਨਾਂ ਨੂੰ ਇਸ ਵੇਲੇ ਮੁਸ਼ਕਲਾਂ ਆ ਰਹੀਆਂ ਨੇ, ਕੋਈ ਨਾ ਕੋਈ ਉਹਨਾਂ ਦੀਆਂ ਪਾਲਿਸੀਆਂ ਇੱਦਾਂ ਦੀਆਂ। ਤੇ ਮੈਂ ਤੇ ਇਹੋ ਬੇਨਤੀ ਕਰਾਂਗੇ ਵੀ ਇੰਨਾ ਵੱਡਾ ਧੱਕਾ ਜਿਹੜਾ ਹੋਣ ਜਾ ਰਿਹਾ, ਇਹ ਹੋਣਾ ਨਹੀਂ ਚਾਹੀਦਾ। ਔਰ ਮੈਂ ਪੰਜਾਬ ਨੂੰ ਵਾਸੀਆਂ ਨੂੰ ਇਹ ਵੰਗਾਰਾਂਗਾ ਵੀ ਜੇ ਧੱਕਾ ਹੁੰਦਾ ਤਾਂ ਤਕੜੇ ਹੋ ਕੇ ਆਪਾਂ ਤਕੜੇ ਹੋ ਕੇ ਇਕੱਠੇ ਕਰੀਏ। ਜਿਸ ਤਰੀਕੇ ਨਾਲ ਲੈਂਡ ਪੂਲਿੰਗ ਭਗਵੰਤ ਮਾਨ ਨੇ ਕੀਤੀ ਸੀ, ਕੇਜਰੀਵਾਲ ਨੇ ਕੀਤੀ ਸੀ, ਉਹਨੂੰ ਵੀ ਇਹਨਾਂ ਨੇ ਫਤਿਹ ਕੀਤਾ ਬੜੇ ਤਕੜੇ ਹੋ ਕੇ। ਤੇ ਪੰਜਾਬ ਦੀ ਜਿਹੜੀ ਇਹ ਰਾਜਧਾਨੀ ਹੈ ਚੰਡੀਗੜ੍ਹ, ਸਾਡਾ ਹਿੱਸਾ ਆ, ਇਹਨੂੰ ਵੀ ਅਸੀਂ ਸਾਰੇ ਰਲ ਕੇ ਇਹਨੂੰ ਅਸੀਂ ਖੋਹਣ ਨਹੀਂ ਦੇਣਾ, ਅਸੀਂ ਆਪ ਲੜਾਈ ਲੜਾਂਗੇ, ਪੂਰਾ ਯਕੀਨ।